एक जो साधु ایک जो साधु मोहिम जो एक जो साधु दिनली अंचल लिनली अंचल लिनि ਤੈਨ ਲੀਆ ਅੰਚਲ ਲਾਏ ਤੈਨ ਲੀਆ ਅੰਚਲ ਲਾਏ ਤੈਨ ਲੀਆ ਅੰਚਲ ਲਾਏ ਵਾਹ ਲੀਆ ਅੰਚਲ ਲਾਏ ਇੱਕ ਜੋ ਸਾਧੂ ਮੋਹੇ ਮਿਲਿਓ ਇੱਕ ਜੋ ਸਾਧੂ ਮੋਹੇ ਮਿਲਿਓ ਇੱਕ ਜੋ ਨਨ ਮੇਰੇ ਗੁਰੂ ਨਾਨਕ ਸਾਹਿਬ ਮਹਾਰਾਜ ਵੱਡੀ ਬਖਸ਼ਿਸ਼ ਇਸ ਸਥਾਨ ਦੇ ਉੱਤੇ ਪ੍ਰਾਪਤ ਹੋਈ ਇਹ ਪੰਗਤੀ ਦੇ ਸੂਖ ਮਰਥ ਨੇ ਵੀਰਾ ਆਤਮਾ ਸਿੰਘ ਜੀ ਜ਼ਿਕਰ ਕਰ ਗਏ ਛੋਟੀ ਉਮਰ ਵਿੱਚ ਪਤਾ ਨਹੀਂ ਕਿਤਨੇ ਕ ਰਾਗੀ ਢਾਡੀ ਕਥਾਵਾਚਕ ਮਹਾਂਪੁਰਖ ਬਾਬਾ ਸ਼ੰਦਰ ਸਿੰਘ ਸਾਹਿਬ ਜੀ ਹੋਣਾ ਨੇ ਰੁੱਲਦੇ ਫਿਰਦੇ ਬੱਚੇ ਯਤੀਮ ਬੱਚੇ ਆਪਣੇ ਸੀਨੇ ਨਾਲ ਲਾ ਕੇ ਆਪਣੀ ਗੋਦੀ ਵਿੱਚ ਬਿਠਾ ਕੇ ਜਿਨ੍ਹਾਂ ਦੇ ਹੱਥੀਂ ਸਿਰ ਵਾ ਕੇ ਦਸਤਾਰਾਂ ਸਜਾ ਕੇ ਤੇ ਕੌਮ ਦੀਆਂ ਸਟੇਜਾਂ ਤੇ ਬਿਠਾਏ ਆਖੋ ਸਤਨਾਮ ਇਹ ਉਹਨਾਂ ਦੇ ਪਿਆਰ ਚ ਆਪਾਂ ਪੜਿਆ ਏਕ ਜੋ ਸਾਧੂ ਵਾਕਈ ਕਰਮਾਂ ਵਾਲਿਓ ਕਿਸੇ ਵਿਦਵਾਨ ਦੇ ਬੋਲ ਨੇ ਉਹ ਲਿਖਦਾ ਕਹਿੰਦਾ ਜਦੋਂ ਅੰਬੀਆਂ ਨੂੰ ਪਿਆ ਬੂਰ ਹੋਵੇ ਜਦੋਂ ਅੰਬੀਆਂ ਨੂੰ ਪਿਆ ਬੂਰ ਹੋਵੇ ਉਸ ਥਾਂ ਫਿਰ ਬੁਲਬੁਲ ਚਹਿਕਦੀ ਏ ਜਿੱਥੇ ਖੂਨ ਸ਼ਹੀਦਾਂ ਦਾ ਡੁੱਲ ਜਾਂਦਾ ਉੱਥੇ ਫਸਲ ਗੁਲਾਬ ਦੀ ਮਹਿਕਦੀ ਹੈ ਉੱਥੇ ਫਸਲ ਗੁਲਾਬ ਦੀ ਮਹਿਕਦੀ ਹੈ ਬੋਲਦੇ ਨਹੀਂ ਗੁਸੇ ਆ ਬੋਲਿਆ ਕਰੋ ਉੱਥੇ ਫਸਲ ਤੇ ਉਹ ਫਸਲ ਬਾਬਾ ਸ਼ਾਮ ਸਿੰਘਾ ਟਾਰੀ ਦੇ ਡੁੱਲੇ ਹੋਏ ਲਾਉ ਦੀ ਇੱਥੇ ਮੈਕਣ ਦੀ ਆਖੋ ਹੈ। ਕਈ ਵਾਰੀ ਆਸੇ-ਪਾਸੇ ਜਾਈਏ ਨਾ ਰੋਜ਼ ਸਮਾਗਮਾਂ 'ਚ ਵਿਚਰਦੇ ਆਂ ਤੇ ਗੁਰਦੁਆਰਾ ਸਾਹਿਬ ਵਿੱਚ ਗ੍ਰੰਥੀ ਬਜ਼ੁਰਗ ਨੇ ਕਈ ਵਰੀ ਇਹ ਚੀਜ਼ ਅੰਦਰ ਨੂੰ ਸਤਾਉਂਦੀ ਹੈ ਵੀ ਸਾਡੀ ਆਉਣ ਵਾਲੀ ਪਨੀਰੀ ਕਿੱਧਰ ਗਈ ਪਰ ਸੱਚ ਜਾਣਿਓ ਜਦੋਂ ਫਤਿਹਗੜ ਸਭਰਾਵਾਂ ਦੀ ਧਰਤੀ ਤੇ ਕੋਈ ਕਦਮ ਪਾਉਂਦਾ ਏ ਦੇ ਸਾਹਮਣੇ ਕਿਨੇ ਕਿਨੇ ਭਚੰਗੀ ਸਿੰਘ ਚੋਲੇ ਦਮਾਲੇ ਗੁਰੂ ਦੇ ਸਰੂਪ ਚ ਤਿਆਰ ਵਰਤਿਆਰ ਏਦਾਂ ਦਿਸਦੇ ਜਿਵੇਂ ਗੁਰੂ ਗੋਬਿੰਦ ਸਿੰਘ ਆਪ ਆਜਰੋ ਕੇ ਫਿਰਦੇ ਹੋਣ ਇਹ ਕੋਈ ਛੋਟੀ ਗੱਲ ਨਹੀਂ ਗੁਰਮਖੋ ਪੰਦੀਰੀ ਤਿਆਰ ਕਰਨੀ ਗੁਰਦੁਆਰਾ ਸੋਨੇ ਦਾ ਬਣਾ ਦਿਓ ਕੋਈ ਸ਼ੱਕ ਨਹੀਂ ਬੜਾ ਪੈਸਾ ਪਾਲਕੀ ਸੋਨੇ ਦੀ ਬਣਾ ਦਿਓ ਕੋਈ ਸ਼ੱਕ ਨਹੀਂ ਬੜਾ ਪੈਸਾ ਚੌਰ ਸਾਹਿਬ ਸੋਨੇ ਦਾ ਬਣਾ ਦਿਓ ਕੋਈ ਸ਼ੱਕ ਨਹੀਂ ਮਹਾਂਪੁਰਖ ਕਿਆ ਕਰਦੇ ਸੀ ਸਜਣਾ ਜਿਨਾਂ ਚਿਰ ਸੋਨੇ ਵਰਗਾ ਗ੍ਰੰਥੀ ਸਾਹਿਬ ਤਾਬਿਆ ਨਹੀਂ ਬੈਂਦਾ ਕੌਣ ਬਾਤਾਂ ਸੁਣਾਵੇਗਾ ਪਿਆਰੇ ਦੀਆਂ ਉਹ ਇੱਥੇ ਘੜੀ ਜਾਂਦੀ ਬਖਸ਼ਿਸ਼ ਘੜੀਏ ਸ਼ਬਦ ਸੱਚੀ ਟਕਸਾਲ ਜਿਨ ਕੋ ਨਦਰ ਨਾਨਕ ਨਦਰੀ ਧਨ ਮੇਰੇ ਮਹਿਬੂਬ ਗੁਰੂ ਨਾਨਕ ਸਾਹਿਬ ਨੇ ਸੁਲਤਾਨ ਪਰਲੋਦੀ ਦੀ ਧਰਤੀ ਤੇ ਜੋ ਇੱਥੋਂ ਦੇ ਵਿਦਿਆਰਥੀ ਕੀਰਤਨ ਜਦੋਂ ਰਬਾਬ ਵਜਦੀ ਸਾਜ ਸਕੂਨ ਪਿਆ ਮਿਲਦਾ ਏ ਪ੍ਰੋਫੈਸਰ ਗੰਗਾ ਸਿੰਘ ਲਿਖਦੇ ਕਹਿੰਦੇ ਜਦੋਂ ਸੁਲਤਾਨਪੁਰ ਦੀ ਧਰਤੀ ਤੇ ਪਹਿਲੀ ਵਾਰੀ ਗੁਰਦੁਆਰਾ ਸ੍ਰੀ ਰਬਾਬ ਸਰਸਾਹਬ ਮਹਾਂਪੁਰਖਾਂ ਕੋਈ ਸੇਵਾ ਸੰਤ ਬਾਬਾ ਕੋਲਾ ਸਿੰਘ ਸਾਹਿਬ ਜੀ ਉਹਨਾਂ ਸਥਾਨਾਂ ਤੋਂ ਜਦੋਂ ਭਾਈ ਫਰੰਦੇ ਦਾ ਜ਼ਿਕਰ ਆਉਂਦਾ ਜਿੱਥੇ ਤਿੰਨੇ ਨਦੀਆਂ ਮਿਲਦੀਆਂ ਏ ਵੇਖੋ ਇਤਿਹਾਸ ਅੱਜ ਪੂਰੇ ਵਰਲਡ ਵਿੱਚ ਕੀਰਤਨ ਹੁੰਦਾ ਹੈ ਪਰ ਜਿੱਥੋਂ ਕੀਰਤਨ ਦਾ ਆਗਾਜ਼ ਹੋਇਆ ਉਹ ਵੀ ਸੇਵਾ ਇਨ੍ਹਾਂ ਮਹਾਪੁਰਖਾਂ ਦੀ ਝੋਲੀ ਪਈ ਆਖੋ ਸਤਨਾਮ ਕੋਈ ਛੋਟੀ ਗੱਲ ਹੈ ਕਲਯੁਗ ਮਹਿ ਕੀਰਤਨ ਪ੍ਰਧਾਨਾ ਗੁਰਮੁਖ ਜਪੀਐ ਆਪ ਤਰੇ ਸਗਲੇ ਕੁਲ ਤਾਰੇ ਹਰ ਦਰਗਹਿ ਫਤ ਸਿਓ ਪ੍ਰੋਫੈਸਰ ਸਾਹਿਬ ਲਿਖਦੇ ਕਹਿੰਦੇ ਪਹਿਲੀ ਵਾਰੀ ਪੈਣੋ ਧਿਆਨ ਦਿਓ ਤੁਹਾਡੇ ਹੱਥ ਡੋਰ ਜੀ ਮਿੰਤ ਵਾਲੀ ਗੱਲ ਐ ਤੁਸੀਂ ਬੱਚਿਆਂ ਨੂੰ ਚੋਰ ਬਣਾ ਦੋ ਸਾਧ ਬਣਾ ਦੋ ਡਾਕੂ ਬਣਾ ਦੋ ਤੁਸੀਂ ਅੱਗੂ ਜੀ ਬਾਬਾ ਨਾਨਕ ਜੀ ਸ੍ਰਿਸ਼ਟੀ ਦੇ ਮਾਲਕ ਹੁੰਦਿਆਂ ਵੀ ਕੀਰਤਨ ਵਾਸਤੇ ਸਭ ਤੋਂ ਪਹਿਲੀ ਭੇਟਾ ਬੇਬੇ ਨਾਨਕੀ ਤੋਂ 7 ਰੁਪਏ ਲਿਆ ਆਖੋ ਸਤਨਾਮ ਪਿਆਰ ਵੇਖੋ ਬੇਬੇ ਨੇ ਆਖਿਆ ਵੀਰਾ ਹੁਕਮ ਕਰ ਇੱਕ ਕੀ ਪੰਜ-ਪੰਜ ਰਬਾਬਾਂ ਦੀ ਸੇਵਾ ਵੀ ਦੇ ਦੇਗੀ ਆਖੋ ਸਤਨਾਮ ਕਿੰਨਾ ਪਿਆਰ ਲਿਖਿਆ ਸ੍ਰੀ ਨਾਨਕ ਪ੍ਰਕਾਸ਼ ਵਿੱਚ ਜਿਹੜੇ ਸਿੰਘ ਲੜੀਬਾਰ ਕਥਾ ਕਰਦੇ ਉਹ ਪੈਸੇ ਲੈ ਕੇ ਭਾਈ ਫਰੰਦੇ ਕੋਲ ਭਾਈ ਮਰਦਾਨਾ ਜਾਂਦਾ ਏ ਸੂਖਮ ਜੀ ਬਾਤ ਪਹਿਣੀ ਸਮਾਂ ਕੀਮਤੀ ਹੈ ਤੇ ਭਾਈ ਸਾਹਿਬ ਕੁਝ ਸਮਾਂ ਤਾਂ ਮਿਲਦੇ ਨਹੀਂ ਸਾਖੀ ਕਰ ਲਿਖਦਾ ਏ ਜਦੋਂ ਭਾਈ ਸਾਹਿਬ ਜੀ ਨਹੀਂ ਮਿਲ ਰਹੇ ਤੇ ਮੇਰੇ ਹਜ਼ੂਰ ਨੇ ਆਖਿਆ ਸੀ ਵੇ ਮਰਦਾਨਿਆਂ ਜੇ ਸਾਡੇ ਨਾਲ ਰਹਿਣਾ ਨਾ ਤੇ ਚਾਰ ਪੰਜ ਗੱਲਾਂ ਪੱਲੇ ਬੰਨ ਲਾ ਉਹ ਸਾਨੂੰ ਆਖਿਆ ਜੀ ਜੇ ਵਾਕਿ ਤੁਸੀਂ ਬਾਬੇ ਦੇ ਨਾਲ ਰਹਿਣਾ ਚਾਹੋਣੇ ਪਹਿਲਾ ਬਚਨ ਇਹ ਲਿਆ ਸੀ 1480 ਨੂੰ ਜਦੋਂ ਭਾਈ ਮਰਦਾਨੇ ਦੀ ਬਾਹ ਫੜੀ ਮਹਾਰਾਜ ਕਹਿੰਦੇ ਮਰਦਾਨਿਆਂ ਕਿਸੇ ਦੀ ਨਿੰਦਿਆ ਨਹੀਂ ਕਰਨੀ ਆਖੋ ਸਤਨਾਮ ਕਿਸੇ ਦੀ ਨਿੰਦਿਆ ਚੁਗਲੀ ਬੋਲੋ ਨਹੀਂ ਕਰਨੀ ਜੀ ਅੱਜ ਅਸੀਂ ਵੀ ਇਨ੍ਹਾਂ ਬਚਨਾਂ ਤੇ ਪੱਕਿਆਂ ਤੇ ਬਾਬੇ ਦੇ ਨਾਲ ਆ ਨਹੀਂ ਤੇ ਬੱਸ ਦੂਸਰਾ ਉਹਨਾਂ ਨੇ ਆਖਿਆ ਸੀ ਕਿਸੇ ਦਾ ਹੱਕ ਨਹੀਂ ਖਾਣਾ ਇਹ ਕਥਾ ਸਾਡੇ ਲਈ ਹੈ ਤੀਸਰਾ ਉਹਨਾਂ ਬਚਨ ਕੀਤਾ ਸੀ ਕਿਸੇ ਦਾ ਦਿਲ ਨਹੀਂ ਦਿਖਾਉਣਾ ਤੇ ਚੌਥਾ ਬਚਨ ਸੀ ਆਪਣੇ ਕੇਸਾਂ ਨੂੰ ਕੈਂਚੀ ਨਹੀਂ ਲਾਉਣੀ ਅੱਖੋ ਵੈਗਰ ਤੇ ਪੰਜਵਾਂ ਬਚਨ ਸੀ ਇੱਕ ਆਕਾਲ ਪੁਰਖ ਵੈਗਰ ਤੋਂ ਬਿਨਾ ਕਿਸੇ ਅੱਗੇ ਝੋਲੀ ਨਾ ਕਰੀ ਇਹ ਪੰਜੇ ਬਚਨ ਇਤਿਹਾਸ ਕਹਿੰਦਾ ਲੈ ਕੇ ਰਾਏ ਭੋਏ ਦੀ ਤਲਵੰਡੀ ਤੋਂ ਤੁਰੇ ਅੱਜ ਬਚਨਾਂ ਦੀ ਖੇਡ ਵਰਤਨੀ ਸਟੇਜ ਤੇ ਸਭ ਤੋਂ ਮਹਿੰਗੀ ਚੀਜ਼ ਗੁਰ ਕਾ ਸ਼ਬਦ ਰਤਨ ਹੈ ਹੀਰੇ ਜਿਤ ਸ਼ਬਦ ਰਤਨ ਜਿਤ ਮਨ ਲੱਗਾ ਇਹੋ ਹੋਆ ਸ਼ਬਦ ਸੇਤੀ ਮਨ ਮਿਲਿਆ ਸੱਚਾ ਆਪੇ ਹੀਰਾ ਰਤਨ ਆਪੇ ਜਿਸ ਨੂੰ ਦੇ ਕਹੇ ਨਾਨਕ ਸ਼ਬਦ ਰਤਨ ਹੈ ਹੀਰਾ ਉੱਥੇ ਜਦੋਂ ਉਹਨਾਂ ਨੇ ਆਖਿਆ ਵੀ ਨਾ ਕਾਰਜ ਹੋਵੇ ਇਹ ਭਾਈ ਮਰਦਾਨਿਆਂ ਤਿੰਨ ਚੀਜ਼ਾਂ ਜ਼ਿੰਦਗੀ ਚ ਗੋਦੀ ਚ ਪਾ ਕੇ ਰੱਖੀ ਇੱਕ ਅਰਦਾਸ ਦੂਜਾ ਵਿਸ਼ਵਾਸ ਤੇ ਤੀਜੀ ਆਸ ਇਹ ਤਿੰਨੇ ਕਦੇ ਨਾ ਛੱਡਿਓ ਜ਼ਿੰਦਗੀ ਚੋਂ ਆਸ ਵਿਸ਼ਵਾਸ ਅਰਦਾਸ ਬਾਬਾ ਸ਼ਾਮ ਸਿੰਘ ਟਾਰੀ ਨੇ ਅਰਦਾਸ ਹੀ ਕੀਤੀ ਨਾ ਪਕਬੂਲ ਇੱਥੇ ਹੋਈ ਆਖੋ ਸਤਨਾਮ ਤੇ ਅੱਜ ਉਹ ਗਲਾਬ ਦੀ ਫਸਲ ਮੈਂ ਕੰਦੇ ਜਦੋਂ ਭਾਈ ਸਾਹਿਬ ਨੂੰ ਭਾਈ ਫਰੰਦਾ ਨਹੀਂ ਮਿਲਦਾ ਉਹਨਾਂ ਅਰਦਾਸ ਆਸ ਰੱਖ ਕੇ ਵਿਸ਼ਵਾਸ ਕੀਤੀ ਤੇ ਭਾਈ ਸਾਹਿਬ ਦਾ ਮਲਾਪ ਹੋਇਆ 7 ਰੁਪਏ ਕੱਢ ਕੇ ਦੇਣ ਲੱਗੇ ਕੀਰਤਨਾ ਮੋਲਕ ਹੈ ਹੁਣ ਬਹੁਤੇ ਬੰਦੇ ਇਹੋ ਸੋਚਦੇ ਵੀ ਕਥਾ ਕੀਰਤਨ ਆਮ ਬੰਦਾ ਗਰੀਬ ਹੀ ਸਿੱਖਦਾ ਪ੍ਰੋਗਰਾਮ ਲਾਉਣ ਨੂੰ ਆਖੋ ਸਤਨਾਮ ਨਹੀਂ ਪਿਆਰਿਓ ਇਹ ਸਾਰਿਆਂ ਲਈ ਜ਼ਿੰਦਗੀ ਦਾ ਗਹਿਣਾ ਏ ਜਦੋਂ ਬੰਦੇ ਕੋ ਕੋਠੀਆਂ ਗੱਡੀਆਂ ਜਹਾਜ਼ ਦਾ ਤਾਂ ਆ ਜਾਣ ਫੇਰ ਵੀ ਰਾਤ ਨੂੰ ਨੀਂਦ ਨਾ ਆਵੇ ਤੇ ਉੱਥੇ ਫਿਰ ਗੁਰੂ ਦਾ ਸ਼ਬਦ ਸਹਾਈ ਹੁੰਦਾ ਉਥੇ ਫਿਰ ਉਹਨਾਂ ਨੇ ਆਖਿਆ ਕਹਿੰਦੇ ਭਲਿਆ ਇਹ ਪੈਸੇ ਜੇਬ ਵਿੱਚ ਪਾਲਾ ਇਹ ਰਵਾਬ ਦਰਗਾਈਏ ਤਿੰਨ ਬਚਨ ਦੇ ਸੰਨੋ ਬੋਲੋ ਸਤਨਾਮ ਪਹਿਲਾ ਬਚਨ ਇਹ ਰਵਾਬ ਰਸਤੇ 'ਚ ਨਹੀਂ ਖੋਲਣੀ ਬੋਲੋ ਸਤਨਾਮ ਸ੍ਰੀ ਦੂਸਰਾ ਬਚਨ ਇਹ ਰਵਾਬ ਕਿਸੇ ਦੇ ਬੂਏ ਤੇ ਮੰਗਣ ਵਾਸਤੇ ਨਹੀਂ ਵਰਤਣੀ ਤੇ ਤੀਸਰਾ ਬਚਨ ਕੀਤਾ ਸੀ ਜਿੰਨਾ ਚਿਰ ਗੁਰੂ ਨਾਨਕ ਸਾਹਿਬ ਆਗਿਆ ਨਾ ਦੇਣ ਤੇ ਰਾਗ ਨਹੀਂ ਛੇੜਨਾ ਬੋਲੋ ਸਤਨਾਮ ਇਹ ਸਚਾਈ ਸੀ ਹੁਣ ਹੌਲੀ ਹੌਲੀ ਇਹ ਚੀਜ਼ਾਂ ਸੀ ਵਿਸਾਰ ਦਿੱਤੀਆਂ ਤੇ ਬਿਜ਼ਨਸ ਬਣ ਚੱਲਿਆ ਬਿਜ਼ਨਸ ਮੈਂ ਮਾਫੀ ਚੌਣਾ ਲਾਈਵ ਹੈ ਆਪਣਾ ਝੱਗਾ ਨਹੀਂ ਚੱਕਦੇ ਵੈਸੇ ਅੱਜ ਮਨ 'ਚ ਵੀ ਆ ਵੀ ਨਹੀਂ ਉਧਰ ਜਾਣਾ ਆਖੋ ਸਤਨਾਮ ਕਿਉਂਕਿ ਸਮਾਂ ਇੰਨਾ ਖੁੰਦਾ ਆਨੰਦ ਲਈਏ ਤੁਨ ਮੇਰੇ ਸੱਚੇ ਪਾਤਸ਼ਾਹ ਕਿਰਪਾ ਕਰਨੇ ਤਿੰਨੇ ਬਚਨ ਲੈ ਕੇ ਜਦੋਂ ਭਾਈ ਸਾਹਿਬ ਤੁਰੇ ਨਾ ਤੋ ਜਦੋਂ ਭਾਈ ਸਾਹਿਬ ਸਾਜ ਛੇੜ ਰਿਹਾ ਕਿਉਂਕਿ ਸਮਾਂ ਚਾਹੀਦਾ ਇਨਾਂ ਚੀਜ਼ਾਂ ਨੂੰ ਤੇ ਇੱਕ ਸਿਰਵ ਤੁਹਾਡੇ ਦਰਸ਼ਨ ਕਰਨ ਲਈ ਬੜਾ ਆਨੰਦ ਵਰਤ ਰਿਆ ਸੀ ਉਹ ਸਾਜ ਦਾ ਤੇ ਜਦੋਂ ਫਿਰ ਭਾਈ ਸਾਹਿਬ ਕਹਿੰਦੇ ਬਾਬਾ ਜੀ ਨੂੰ ਮੈਂ ਵੀ ਮਿਲਣਾ ਹੈ ਦਰਸ਼ਨ ਪਿਆਸੀ ਦਿਨ ਸਰਾਤ ਚਿਤ ਵਾ ਅਣ ਦੇ ਨਾ ਖੋਲ ਕਪਟ ਨਾਨਕ ਹਰ ਸੰਗ ਸultan purlodi ਦੀ ਧਰਤੀ ਤੇ ਰਵਾਬ ਛੜੀ ਬੇਬੇ ਨਾਨਕੀ ਭਾਈਆ ਜੈ ਰਾਮ ਜੀ ਥੋੜ ਰੰਗੀਆਂ ਰੂਹਾਂ ਪ੍ਰੋਫੈਸਰ ਸਾਹਿਬ ਲਿਖਦੇ ਕਹਿੰਦੇ ਭੇਜ ਕੇ ਫਰੰਦੇ ਢਿਗਰ ਬਾਬ ਸੀ ਮੰਗਾਇਆ ਪਹਿਲਾਂ ਆਪ ਹੀ ਸਿਖਾਇਆ ਉਹਨੂੰ ਆਂਦਾ ਨਹੀਂ ਬਜਾਨਾ ਸੀ ਵਿਚਾਰ ਨਹੀਂ ਮੈਂ ਇੰਨਾ ਕੁਝ ਕਹਿ ਸਕਾਂ ਅਕਬਰ ਦੇ ਦਰਬਾਰ ਦਾ ਸ਼ਿੰਗਾਰ ਸੀ ਤਾਨ ਸੈਣਾ ਇੰਨਾ ਸੋਹਣਾ ਕੀਰਤਨ ਕਰਦਾ ਸੀ ਅੱਜ ਮੈਂ ਕਈ ਵਾਰੀ ਭਾਵਕ ਹੋ ਕੇ ਕਹਿੰਨਾ ਵੀ ਜਿਹੜੇ ਕੀਰਤਨ ਕਰਨ ਵਾਲੇ ਇੱਕ ਮੋਟਰਸਾਈਕਲ ਤੇ ਵਿਚਾਰਿਆਂ ਵਾਜਾ ਤਵਲਾ ਰੱਖਿਆ ਤੇ ਘੱਟਾ ਸਾਰਾ ਮੂੰਹ ਤੇ ਪੈਂਦਾ ਮੇਰੀ ਕੌਮ ਜਾਗਪੋ ਮਿੰਤ ਵਾਲੀ ਗੱਲ ਜੇ ਜਿਨ੍ਹਾਂ ਸ਼ਬਦ ਕੀਰਤਨ ਕਰਨਾ ਉਹ ਮੋਟਰਸਾਈਕਲ ਤੇ ਵਿਚਾਰੇ ਤਿੰਨ ਜਾਣੇ ਸਾਜ਼ ਲੈ ਕੇ ਜਾ ਰਹੇ ਤੇ ਜਿਨ੍ਹਾਂ ਨੇ ਸਟੇਜ ਤੇ ਗੰਦ ਗੋਣਾ ਏ 25 25 ਕਰੋੜ ਦੀਆਂ ਗੱਡੀਆਂ ਤੁਸੀਂ ਲੈ ਕੇ ਦਿੱਤੀਆਂ ਇਹ ਗੱਲ ਦੀ ਮਾਫੀ ਦੇ ਦਿਓ ਤੁਹਾਡੇ ਹੱਥਾਂ 'ਚ ਸਭ ਕੁਝ ਹੈ ਪਰ ਤੁਸੀਂ ਕਦਰ ਨਹੀਂ ਕਰਦੇ ਕਿਹੜੇ ਕਿੜੇ ਸੋਹਣੇ ਕੀਰਤਨੀਏ ਰਾਗੀ ਢਾਡੀ ਜਿਹੜੇ ਅੱਜ ਸਾਡੇ ਤੋਂ ਵਿਛੜ ਗਏ ਔਰ ਜਿਨ੍ਹਾਂ ਨੇ ਸਾਨੂੰ ਜੋੜਨ ਦੀ ਅਰਦਾਸ ਕੀਤੀ ਸੀ ਅੱਜ ਤੋੜ ਦਿੱਤੇ ਆਖੋ ਸਤਨਾਮ ਵਿਛਾ ਨਹੀਂ ਜਦੋਂ ਰਾਗੀ ਸਿੰਘ ਮੋਟਰਸਾਈਕਲ ਤੇ ਜਾਂਦੇ ਵੇਖੀਦਾ ਮਨ 'ਚ ਦੁੱਖ ਆਉਂਦਾ ਵੀ ਜਿਨ੍ਹਾਂ ਸ਼ਬਦ ਕੀਰਤਨ ਗਾਉਣਾ ਏ ਉਹਨਾਂ ਨੂੰ ਕੌਮ ਸੰਭਾਲੇ ਜਿਨ੍ਹਾਂ ਬੱਚੇ ਤੋੜਨੇ ਚੁੰਨੀਆਂ ਲਾਉਣੀਆਂ ਪੱਗਾ ਉਹਨਾਂ ਨੂੰ ਸੁਭਾਲੀ ਫਿਰਦੇ ਤੁਸੀਂ ਪਹਿਲਾਂ ਚੁਣ ਕੇ ਰੱਖਦੇ ਜੇ 25 ਲੱਖ ਵਿਆਹ ਦਾ ਤੇ 5 ਲੱਖ ਉਹਨਾਂ ਦਾ ਕੱਢਿਆ ਜਾਂਦਾ ਤੇ ਗੱਲ ਇਧਰੋਂ ਆਉਂਦੀ ਮੈਨੂੰ ਪਰਸੋਂ ਇੱਕ ਸਿੰਘ ਦਾ ਫੋਨ ਆਇਆ ਕਹਿੰਦੇ ਗਿਆਨੀ ਜੀ ਤੁਹਾਡੇ ਬੋਲ ਸੱਚ ਹੋ ਗਏ ਤੁਸੀਂ ਕਹਿੰਦੇ ਹੁੰਦੇ ਸਹਿਜ ਪਾਠ ਗਏ ਖੰਡ ਪਾਠ ਗਏ ਸੁਖਮਣੀ ਸਾਹਿਬ ਕਹਿੰਦੇ ਅੱਜ ਸਾਡੇ ਲਾਗੇ ਕਿਸੇ ਨੇ ਜਵਜੀਤ ਸਾਹਿਬ ਪੜ੍ਹਾਤਾ ਕੱਲਾ ਗ੍ਰੰਥੀ ਸਾਧ ਦੇ ਕਿਨਾਂ ਉਹਨੂੰ ਗੁੜਕੇ ਸਾਹਿਬ ਤੋਂ ਵਿਆਹ ਦਾ ਪ੍ਰੋਗਰਾਮ ਤੇ ਕੱਲਾ ਜਵਜੀਤ ਸਾਹਿਬ ਪੜ੍ਹਾ ਕੇ ਤੋਰਤਾ ਹੀ ਤੇ ਮਹਾਰਾਜ ਕੀ ਕਹਿੰਦੇ ਐ ਅਤ ਸੁੰਦਰ ਕੁਲੀਨ ਚਤਰਮੁਖ ਗਿਆਨੀ ਮਿਰਤਕ ਕਹੀਐ ਨਾਨਕਾ ਤੁਹੀ ਮਰ ਜਾਣਾ ਉਹ ਦਿਨ ਜਦਨ ਤੁਹਾਡੇ ਕੋ ਸ਼ਬਦ ਨਿਕਲ ਗਿਆ ਜਾਗ ਪੋ ਤਨ ਮੇਰੇ ਗੁਰੂ ਨਾਨਕ ਸਾਹਿਬ ਜੀ ਬਾਬਤੋ ਲਿਖਦੇ ਭੇਜ ਕੇ ਫਰੰਦੇ ਢਿਗਰ ਬਾਬਸੀ ਮੰਗਾਇਆ ਪਹਿਲਾਂ ਆਪ ਹੀ ਸਿਖਾਇਆ ਉਹਨੂੰ ਆਂਦਾ ਨਹੀਂ ਬਜਾਨਾ ਸੀ ਚਾਰੇ ਜੱਕੀ ਤਾਰ ਵਜੀ ਜੰਗਲੀ ਪਹਾੜੀ ਥਲੀ ਜਿਨੀ ਸੁਣਿਆ ਰਹਿਆ ਆਮਣ ਨਾ ਜਾਣਾ ਸੀ ਸੱਜਣ ਜੈ ਠੱਗ ਜੱਗ ਲੋਧੀ ਜੈ ਕਾਬਰਾਂ ਨੇ ਬਾਬਰ ਜੈ ਜਾਬਰਾਂ ਨੇ ਸੁਣਿਆ ਤਰਾਨਾ ਸੀ ਬਾਬੇ ਦਾ ਰਬਾਬੀ ਰਾਬੀ ਪਿੰਨੀ ਤਾਰ ਜੀ ਦੀ ਨਾਮ ਮਰਦਾਨਾ ਜੱਗ ਤਾਰ ਨੇ ਬਹਾਨਾ ਸੀ ਜਦੋਂ ਪਹਿਲੀ ਵਾਰੀ ਰਬਾਬ ਛੜੀ ਸੁਲਤਾਨਪੁਰ ਲੋਧੀ ਦੀ ਧਰਤੀ ਪੱਤਿਆਂ ਚ ਰਸ ਚੋਇਆ ਬੋਲੋ ਸਤਨਾਮ ਪੰਛੀ ਰੁਕ ਗਏ ਵੇਈਂ ਦਾ ਪਾਣੀ ਵੀ ਰੁਕ ਗਿਆ ਕਿਉਂਕਿ ਬਾਣੀ ਕਹਿੰਦੀ ਭੈ ਵਿੱਚ ਚੱਲੈ ਲਖ ਧਰਿਆਓ ਭੈ ਵਿੱਚ ਸੂਰਜ ਭੈ ਵਿੱਚ ਚੰਦ ਕੋਹ ਕਰੋੜੀ ਭੈ ਵਿੱਚ ਸਿੱਧ ਬੁੱਧ ਸਰਨਾਥ ਭੈ ਵਿੱਚ ਆੜਾਣੇ ਸਾਰੀ ਸ੍ਰਿਸ਼ਟੀ ਪਰਮੇਸ਼ਰ ਦੇ ਭੈ ਚ ਇੱਕ ਬੰਦਾ ਬਾਗੀ ਹੋ ਗਿਆ ਹਜ਼ੂਰ ਨੇ ਰਸ ਪਿੰਨਾ ਕੀਰਤਨ ਕੀਤਾ ਬੇਸ਼ੁਮਾਰ ਕਿ ਆਪ ਨਰਾਇਣ ਸੀ ਇਤਿਹਾਸ ਕਹਿੰਦਾ ਜਦੋਂ ਸਮਾਧੀਆਂ ਲੱਗੀਆਂ ਮਰਦਾਨੇ ਦੀ ਭੋਖਣੇ ਭਲੇ ਕੀਤੇ ਉਹਨਾਂ ਨੇ ਚੌਂਕੜਾ ਜੁੜ ਗਈ ਸੁਰਤ ਚੇਤਾ ਭੁੱਲ ਗਿਆ ਜਦੋਂ ਫਿਰ ਖੇਡ ਖੇਡੀ ਬਾਬਾ ਕੁਝ ਮੁਖ ਪਾਵਣਾ ਏ ਤੇ ਬੇਬੇ ਨਾਨਕੀ ਦੀ ਵੀ ਸੁਰਤ ਜੁੜੀ ਕਿਡੇ ਕਿਡੇ ਪਿਆਰੇ ਸਿੰਘ ਅੱਜ ਵੀ ਬੈਠੇ ਇੱਕੇ ਚੌਂਕੜੇ 'ਚ ਖੰਡ ਪੜ ਸਾਬ ਕਰ ਜਾਂਦੇ ਆਖੋ ਸਤਨਾਮ ਇਹ ਕਾਪਾਵਾ ਵੀ ਪੰਜ ਪੌੜੀਆਂ ਜਦੋਂ ਆ ਜਾਂਦੀਆਂ ਨਾਲ ਹੀ ਕਹਿੰਦੇ ਬਾਬਾ ਦੇ ਪ੍ਰਸ਼ਾਦ ਆਖੋ ਸਤਨਾਮ ਪੂਰਾ ਜਵਜੀ ਸਾਹਿਬ ਨਹੀਂ ਹੁਣ ਤਾਂ ਸੁਣਦੇ ਉਸੇ ਵੇਲੇ ਕਾਲੇ ਪਹਿਜੰਨੇ ਸੁਰਤ ਜੁੜੀ ਰਹੀ ਸੁਰਤ ਤੋਂ ਬਾਅਦ ਭਾਈ ਸਾਹਿਬ ਜੀ ਨੇ ਇਸ਼ਾਰਾ ਕੀਤਾ ਮੁਖ ਪਾਵਣ ਦਾ ਤੇ ਭਾਈ ਫਰੰਦੇ ਦਾ ਜਿਕਰਾ ਹੁੰਦਾ ਕਹਿੰਦੇ ਬਾਬਾ ਜੀ ਮੇਰੀ ਭੁੱਖ ਹੋ ਗਈ ਪੂਰੀ ਮੈਨੂੰ ਕਰ ਦਿਓ ਵਿਦਾ ਜਦੋਂ ਭਾਈ ਸਾਹਿਬ ਨੂੰ ਵਿਦਾ ਕਰਨ ਲੱਗੇ ਭਾਗਾ ਵਾਲਿਓ ਕੁਝ ਵਿਦਵਾਨਾਂ ਦੀ ਇਹ رائے ਹੈ ਕਿ ਥੋੜੀ ਦੂਰ ਜਾਂਦਿਆਂ ਭਾਈ ਮਰਦਾਨੇ ਨੂੰ ਮਹਾਰਾਜ ਕਹਿੰਦੇ ਵਿਦਾ ਕਰਿਆ ਇਹ ਰਿਵਾਜ ਪਹਿਲਾਂ ਹੁੰਦਾ ਸੀ ਪਰੋਣੇ ਨੂੰ ਲੈਣ ਵੀ ਜਾਂਦੇ ਸੀ ਤੇ ਵਿਦਾ ਕਰਨ ਵੀ ਹੁਣ ਅਸੀਂ ਤੇ ਬਦਲ ਗਏ ਆ ਪਰ ਗੁਰੂ ਨਹੀਂ ਜੇ ਬਦਲਿਆ ਗੁਰੂ ਬੱਚੇ ਦੇ ਜਨਮ ਵੇਲੇ ਵੀ ਆਉਂਦਾ ਜੇ ਜਿੱਦਨ ਚਾਰ ਜਾਣੇ ਫੱਟੇ ਤੇ ਚੁੱਕ ਕੇ ਮੜੀਆਂ ਚ ਲੈ ਜਾਂਦੇ ਗੁਰੂ ਸਾਹਿਬ ਉੱਥੇ ਵੀ ਵਰਤਦੇ ਆਖੋ ਵੇਗਰ ਗੁਰੂ ਪਿੱਛਾ ਨਹੀਂ ਦਿੰਦਾ ਐਵੇਂ ਨਹੀਂ ਪੜਦੇ ਸੱਜਣ ਸੱਚਾ ਸਿਰ ਸ਼ਾਹੰਦ ਜਿਸ ਪਾਸ ਬਹਿਠਿਆ ਸਬਨਾੰਦਾ ਸਵਾਹ ਐਸੇ ਸੱਜਣ ਦੇ ਨਾਲ ਆਪਾਂ ਸ਼ਬਦ ਰੂਪੀ ਪ੍ਰੇਮ ਕਰੀਏ ਤੇ ਸਤਿਗੁਰੂ ਮਹਾਰਾਜ ਜੀ ਨੇ ਕਿਹਾ ਵਿਦਾ ਕਰਿਆ ਇਹਨੂੰ ਜਦੋਂ ਵਿਦਾ ਕਰਨ ਗਏ ਤੇ ਜਾਂਦੇ ਜਾਂਦੇ ਭਾਈ ਸਾਹਿਬ ਨજર ਨਹੀਂ ਆਈ ਆਖੋ ਸਤਨਾਮ ਪੁੱਛਿਆ ਬਾਬਾ ਗਜਬ ਹੋਇਆ ਇਹ ਨਾਲ ਤੁਰਿਆ ਜਾਂਦਾ ਕਿੱਧਰ ਨੂੰ ਟੁਰ ਗਿਆ ਈ ਤੇ ਮੇਰੇ ਹਜੂਰ ਹੱਸ ਪੈ ਕਹਿੰਦੇ ਮਰਦਾਨੀਆਂ ਛੱਡ ਤੁਰ ਕੀ ਬਾਣੀ ਆਈ ਤੇ ਨਾ ਇਹ ਦਰਗਾਈ ਬਾਣੀ ਐ ਤੇ ਦਰਗਾਈ ਰਬਾਵੈ ਤੇ ਜਿਹੜੇ ਦਰਗਾਈ ਬਾਣੀ ਨੂੰ ਸੁਣਨਗੇ ਬਾਣੀ ਨੂੰ ਗਾਉਣਗੇ ਉਹ ਦਰਗਾਈ ਹੋ ਜਾਣਗੇ ਆਖੋ ਸਤਿਨਾਮ ਸ੍ਰੀ ਉਹ ਦਰਗਾਈ ਹੋ ਜਾਣਗੇ ਵਿੱਚ ਦੁਨੀਆਂ ਸੇਵਕ ਵਾਈ ਐ ਵਿੱਚ ਦੁਨੀਆਂ ਸੇਵਕ ਵਾਈ ਐ ਤਾਂਦਰਗਹਿ ਵਸਣ ਵਾਈ ਐ ਤਾਂਦਰਗਹਿ ਵਸਣ ਵਾਈ ਐ ਵਸਣ ਪਾਈ ਐ ਤਾਂਦਰਗਹਿ ਵਸਣ ਪਾਈ ਵਿਚ ਦੁਨੀਆ ਸੇਵਕ ਵਾਈ ਐ ਵਿਚ ਦੁਨੀਆ ਸੇਵਕ ਵਾਈ ਐ ਕੋਈ ਤਨ ਕਰਕੇ ਸੇਵਾ ਕਰਦਾ ਤੇ ਕੋਈ ਮਨ ਕਰਕੇ ਤੇ ਕੋਈ ਧਨ ਕਰਕੇ ਤੇ ਬਾਬਾ ਸ਼ਾਮ ਸਿੰਘ ਅਟਾਰੀ ਜਿਨ੍ਹਾਂ ਨੇ ਤਿੰਨੇ ਚੀਜ਼ਾਂ ਗੁਰੂ ਨੂੰ ਸਮਰਪਣ ਕਰ ਦਿੱਤੀਆਂ ਆਪਣਾ ਆਪਾ ਹੀ ਗੁਰੂ ਅੱਗੇ ਰੱਖ ਦਿੱਤਾ ਆਹ ਵੋ ਸੰਤ ਪਿਆਰਿਓ ਕਥ ਕੀ ਕਰੈ ਕਹਾਣੀ ਕਥ ਕੇਰੀ ਕਿਤ ਦਵਾਰੈ ਤਨ ਮਨ ਧਨ ਸਭ ਹੁਕਮ ਮੰਨਿਆ ਗੁਰਮੁਖੋ ਜੀ ਅੱਜ ਸ਼ਬਦ ਜੀਂਦਾ ਏ ਇਸ ਰੋਤੇ ਜੀਂਦੇ ਆ ਐਡਾ ਵੱਡਾ ਇਕੱਠ ਜੀਂਦਾ ਏ ਤੇ ਮਾਹ ਪੁਰਖਾਂ ਦੇ ਉਦਮ ਸਦਕਾ ਅੱਜ ਕਿੰਨੇ ਦੀਵੇ ਜਗੰਦੇ ਕਿੰਨੀਆਂ ਰੂਹਾਂ ਪਿਆਰ ਵਰਤੌਂਦੀਆਂ ਪੂਰੇ ਵਰਲਡ ਵਿੱਚ ਕੈਨੇਡਾ ਅਮਰੀਕਾ ਨਿਊਜ਼ੀਲੈਂਡ ਇਹ ਗਲਾਬ ਦੀ ਜਿਹੜੀ ਫਸਲ ਐ ਇਸ ਬਾਗ ਦੇ ਮਾਲੀ ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਗੁਰੂ ਨਾਨਕ ਸਾਹਿਬ ਨੇ ਪਰ ਬਾਣੀ ਕਹਿੰਦੀ ਐ ਸੰਤਨ ਹੱਥ ਰਾਖੀ ਕੁੰਜੀ ਕੁੰਜੀ ਸਾਧੂਆਂ ਨੂੰ ਫੜਾਈ ਐ ਕਿ ਤੁਸੀਂ ਖੋਲਣੇ ਲੋਕ ਤੇ ਪਿਆਰ ਵਰਤਾਵਣਾ ਏ ਇਸ ਕਰਕੇ ਸ਼ਹੀਦਾਂ ਦੀ ਧਰਤੀ ਐ ਤੇ ਸਮਾਂ ਸਾਰਿਆਂ ਦਾ ਕੀਮਤੀ ਕੀਮਤੀ ਐ ਤੇ ਬਲਾਰਾ ਉਹ ਜਿਹੜਾ ਸਮੇਂ ਦੀ ਕਦਰ ਕਰ ਜੀ ਤੇ ਸਾਧ ਸੰਗਤ ਜੀ ਆਪਾਂ ਸਾਰੇ ਗੁਰੂ ਨਾਲ ਜੁੜੀਏ ਬਾਣੀ ਪੜਿਆ ਕਰੀਏ ਕਿਸੇ ਵੀਰ ਨੇ ਬੜਾ ਸੋਹਣਾ ਕਿਹਾ ਕਹਿੰਦੇ ਕੋਈ ਫੌਜੀ ਲੜੇ 65 71 ਦੀ ਕਹਿ ਲੋ ਇੱਕ ਸਮਝਾਉਣ ਲਈ ਸਾਖੀ ਗਵਾਈ ਹੁੰਦੀ ਆ ਤੇ ਜਦੋਂ ਉਹ ਲੜਦਾ ਲੜਦਾ ਨਾ ਉਹਦੇ ਨਾਲ ਦੇ ਸ਼ਹੀਦ ਹੋ ਗਏ ਉਹ ਰਹਿ ਗਿਆ ਕੱਲਾ ਉਹਨੂੰ ਪੈ ਗਿਆ ਘੇਰਾ ਤੇ ਇੱਕ ਹੱਥ ਵਿੱਚ ਉਹਦੇ ਨਿਸ਼ਾਨ ਸਾਹਿਬ ਹੈ ਤੇ ਇੱਕ ਹੱਥ 'ਚ ਛਟੇਣ ਗੰਨ ਹੈ ਹੁਣ ਉਹਨੇ ਇੱਕ ਹੱਥ ਨਿਸ਼ਾਨ ਨੂੰ ਪਾਇਆ ਤੇ ਛਾਤੀ 'ਨਾਂ ਲਾਇਆ ਦੂਜੇ ਨਾਲ ਉਹ ਗੰਨ ਚਲਾਉਂਦਾ ਏ ਤੇ ਕੁਝ ਸਿਪਾਈ ਹੱਸ ਕੇ ਕਹਿੰਦੇ ਉਹ ਕਿੱਡਾ ਵੱਡਾ ਮੂਰਖ ਹੈ ਇਹਨੂੰ ਕੋਈ ਸਮਝਾਵੇ ਪੀ ਤੂੰ ਨਿਸ਼ਾਨ ਨੂੰ ਹੱਥ ਪਾਇਆ ਸੀਨੇ ਨਾਲ ਲਾਇਆ ਏ ਇਹਨੂੰ ਪਰੇ ਸੁੱਟ ਕੇ ਦੂਵਾਂ ਥਾਣਾ ਗਨ ਮਸ਼ੀਨ ਚਲਾ ਉਹਨੇ ਅੱਗੋਂ ਜਵਾਬ ਦਿੱਤਾ ਕਹਿੰਦਾ ਓਏ ਭਲਿਓ ਮਾਨਸੋ ਆਪਣੀ ਸੋਚ ਨੂੰ ਰੱਖੋ ਆਪਣੇ ਕੋਲ ਓਏ ਜਿਹੜੇ ਨਿਸ਼ਾਨ ਕਰਕੇ ਲੜਦੇ ਪੈਂ ਜੇ ਨਿਸ਼ਾਨ ਹੀ ਸੁੱਟ ਕੇ ਲੜਨਾ ਤੇ ਫਿਰ ਲੜਾਈ ਕਾਹਦੀ ਆ ਗੱਲ ਤੇ ਸਾਰੀ ਹੋਂਦ ਦੀ ਚੱਲਣ ਦੀ ਐ ਇੱਕ ਚੀਜ਼ ਨੋਟ ਕੀਤੀ ਤੁਸੀਂ ਆ ਬਾਹਰਲੇ ਦੇਸ਼ੋਂ ਜਿਹੜਾ ਭਰ ਕੇ ਜਹਾਜ਼ ਆਇਆ ਨਾ ਇਹਨੂੰ ਅੰਮ੍ਰਿਤਸਰ 에ਰਪੋਰਟ ਕਿਉਂ ਦਿਸਿਆ ਕਦੇ ਨੋਟ ਕੀਤਾ ਬੁੱਧੀ ਜੀਵੀਆਂ ਨੇ ਬਾਕੀ ਜਿੰਨੇ ਪਲੇਨ ਆਉਂਦੇ ਉਹ ਦਿੱਲੀ ਉਤਰਦੇ ਐ ਪਰ ਇਹਨੂੰ ਕਿਉਂ ਇੱਥੇ ਤਾਰਿਆ ਗਿਆ ਸਿੱਧਾ ਅਮਰੀਕਾ ਚੋ ਲਿਆ ਕੇ ਕਦੇ ਸਮਝ ਲਿਓ ਖੁੱਲ ਕੇ ਨਹੀਂ ਸਮਾਂ ਜਿੰਨੇ ਬਲਾਰੇ ਕੌਮ ਦੀ ਗੱਲ ਕਰਦੇ ਕੌਮ ਦੇ ਹੀਰੇ ਮੁਕਾਈ ਦਿੱਤੇ ਆਖੋ ਸਤਨਾਮ ਗੱਲਾਂ ਅੱਜ ਯਾਦ ਆਉਂਦੀਆਂ ਕਿਤੇ ਕਹਿੰਦਾ ਸੀ ਦੀਪ ਕਿ ਜੇ ਤੁਹਾਡੇ ਪਿੱਛੇ ਪੰਜਾਬ ਖੜੋਤਾ ਤੇ ਬਾਹਰ ਵੀ ਤਾਂ ਟੌਰ ਜੇ ਜਿੱਦਨ ਪਿੱਛਾ ਪੈਰ ਗਏ ਤੁਸੀਂ ਥਾਂ ਨਹੀਂ ਲੱਭਣੀ ਤੁਹਾਨੂੰ ਤੇ ਕੁਰਮਖੋ ਜਾਗੋ ਉਹ ਫੌਜੀ ਵੀਰ ਨੇ ਆਖਿਆ ਹੱਸ ਕੇ ਕਹਿੰਦਾ ਉਹ ਭਲਿਓ ਮਾਨਸੋ ਇਹ ਨਿਸ਼ਾਨ ਕਰਕੇ ਤੇ ਅਸੀਂ ਲੜਦੇ ਪਈਆਂ ਤੇ ਤੁਸੀਂ ਕਿਨੇ ਨਿਸ਼ਾਨ ਸੁੱਟ ਕੇ ਲੜ ਮੈਂ ਇਦਾਂ ਹੀ ਲੜਾਂਗਾ ਤੇ ਉਹਨਾਂ ਅੱਗੋਂ ਵੰਗਾਰ ਕੇ ਆਖਿਆ ਫਿਰ ਤੇਰਾ ਹੱਥ ਕੱਢ ਦਿਆਂਗੇ ਗੱਲ ਨੂੰ ਥਾਂ ਦਿਓ ਉਹ ਕਹਿੰਦਾ ਹੱਥ ਕੱਢ ਦਿਓਗੇ ਤੇ ਮੈਂ ਆਪਣੇ ਗੋਡਿਆਂ 'ਚ ਨਿਸ਼ਾਨ ਲੈ ਕੇ ਕਹਿੰਦੇ ਜੇ ਗੋਡੇ ਵੀ ਕੱਢ ਦਿਆਂਗੇ ਤੂੰ ਘਿਰ ਗਿਆ ਏ ਕਹਿੰਦਾ ਮੈਂ ਆਪਣੇ ਮੁਖ ਦੇ ਵਿੱਚ ਨਿਸ਼ਾਨ ਸਹਿ ਪਕੜਾਂਗਾ ਕਹਿੰਦੇ ਫਿਰ ਤੇਰੀ ਗਰਦਨ ਵੜ ਦਿਆਂਗੇ ਕਹਿੰਦਾ ਬਸ ਮੇਰਾ ਟਾਈਮ ਮੇਰਾ ਮਕਸਦ ਸਿਰਫ ਸਿਰ ਤੱਕ ਹੈ ਮੇਰੀਆਂ ਬਾਹਾਂ ਚਲੀਆਂ ਜਾਣ ਲੱਤਾਂ ਚਲੀਆਂ ਜਾਣ ਮੈਂ ਮੁਖੜੇ 'ਚ ਨਿਸ਼ਾਨ ਸਾਹਿਬ ਪਕੜ ਕੇ ਰੱਖਾਂਗਾ ਕਹਿੰਦੇ ਜਦੋਂ ਤੇਰਾ ਸਿਰ ਵੜ ਦਿੱਤਾ ਫਿਰ ਕਹਿੰਦਾ ਆਪਣੀ ਲੜਾਈ ਸਿਰ ਤੱਕ ਜਦੋਂ ਸੇਰੀ ਲਹਿ ਗਿਆ ਫਿਰ ਨਿਸ਼ਾਨ ਸਾਹਿਬ ਜਾਣੇ ਤੇ ਨਿਸ਼ਾਨ ਦਾ ਮਾਲਕ ਜਾਣੇ ਆਖੋ ਸਤਨਾਮ ਤੇ ਮਾਰੇ ਜਾਣਣ ਆਪਣੀ ਲੜਾਈ ਇੱਥੋਂ ਤੱਕ ਹੈ ਸਿਰ ਜਾਵੇ ਤੇ ਜਾਵੇ ਮੇਰਾ ਤੇ ਉਹਨਾਂ ਯੋਧਿਆਂ ਅੰਦਰ ਵੀ ਅਨਖ ਪੈਦਾ ਹੋਈ ਕਹਿੰਦੇ ਇੰਨੀ ਬੀਰਤਾ ਨਿਸ਼ਾਨ ਸਾਹਿਬ ਨੂੰ ਇੰਨਾ ਪਿਆਰ ਕਰਦੇ ਸਿਕਾ ਇਤੋਂ ਤੱਕ ਉਹਨਾਂ ਨੇ ਕਿਹਾ ਸੀ ਕਹਿੰਦੇ ਯਾਦ ਰੱਖਿਓ ਸਾਡਾ ਸਿਰ ਜਦੋਂ ਲੱਥੂਗਾ ਬਾਬਾ ਸ਼ਾਮ ਸਿੰਘ ਟਾਰੀ ਕਿਉਂਕਿ ਸਟੇਜ ਚੱਲਣੀ ਐ ਸਮੇਂ ਮੁਤਾਬਕ ਸਿੰਘ ਕਰਨਗੇ ਇਤਿਹਾਸਾਂ ਜਾਂ ਉਹਨਾਂ ਦਾ ਕਤਰਾ ਕਤਰਾ ਲਊ ਡਿੱਗਾ ਤੇ ਬਚਨ ਉਹਨਾਂ ਦੇ ਵੀ ਸੀ ਘਨਮਿੰਗਾ ਮੰਗਰੇਜ਼ ਬੜੀ ਸੁਰਤੀਆਂ ਮਿਰਤੀਆਂ ਦੇ ਮਾਲਕ ਕਹਿੰਦੇ ਜਾਂਗਿੰਦ ਪੰਜਾਬ ਦਾ ਹੋਣ ਲੱਗਾ ਦੋਵੇਂ ਪਾਰਸਿਓ ਫੌਜਾਂ ਸਹਿ ਆਦਮੀ ਗੋਲੀਆਂ ਨਾਲ ਉੱਡਦੇ ਹਾਥੀ ਡਿੱਗਦੇ ਸਿਣਵਾਰੀਆਂ ਨੇ ਸ਼ਾਹ ਮੁਹੰਮਦ ਦਾ ਇੱਕ ਆਪਣਿਆਂ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਉਹਨਾਂ ਦੇ ਕਤਰੇ ਕਤਰੇ ਲਹੂ ਚੋਂ ਆਵਾਜ਼ ਆਈ ਸੀ ਸਰਦਾਰ ਸ਼ਾਮ ਸਿੰਘ ਟਾਰੀ ਨੇ ਕਿਹਾ ਸੱਜਣਾ ਤੁਸੀਂ ਸਾਡਾ ਨਿਸ਼ਾਨ ਸਾਹਿਬ ਡਿੱਗਣਾ ਜਾਣਿਆ ਇਹ ਸ਼ਹੀਦਾਂ ਦੇ ਲਹੂ ਚੋਂ ਇਹੋ ਜੀ ਬਰਕਤ ਨਿਕਲੂ ਕੱਲੇ ਕੱਲੇ ਸਿੰਘ ਦੇ ਸਿਰ ਤੇ ਨਿਸ਼ਾਨ ਸਾਹਿਬ ਝੁਲ ਜਾਣੇ ਆ ਤੇ ਅੱਜ ਜਿਤਨੇ ਵੀ ਆਪਾਂ ਬੈਠੇ ਆਂ ਮਾਹ ਪੁਰਖਾਂ ਨੇ ਫਲਵਾੜੀ ਸਿੰਜੀ ਐ ਕੱਲੇ ਕੱਲੇ ਸਿੱਖ ਦੇ ਸਿਰ ਤੇ ਦਸਤਾਰ ਸੋਹਦੀ ਐ ਤੇ ਹੱਥ ਜੋੜ ਕੇ ਬੇਨਤੀ ਉਹਨਾਂ ਵੀਰਾਂ ਨੂੰ ਕਿ ਭਾਈ ਸਾਡੇ ਸ਼ਹੀਦਾਂ ਨੇ ਆਪਣਾ ਸਾਰਾ ਤਨ ਮਨ ਧਨ ਕੁਰਬਾਨ ਕਰਤਾ ਐ ਪਰ ਗੁਰੂ ਦਾ ਨਿਸ਼ਾਨ ਨਹੀਂ ਡਿੱਗਣਤਾ ਅੱਜ ਤੁਸੀਂ ਲੱਖਾਂ ਰੁਪਏ ਦੇ ਦੇ ਕੇ ਦੁਕਾਨਾਂ ਤੇ ਜਾ ਕੇ ਆਪਣਾ ਨਿਸ਼ਾਨ ਮਿੱਟੀ ਚ ਨਾ ਮਲਾਓ ਆਖੋ ਸਤਨਾਮ ਸਚਾਈ ਜੇ ਜਿਨ ਕੇ ਦਿਨ ਮਨਾਤੇ ਹੋ ਉਨ ਕੀ ਬਾਤ ਵੀ ਮਾਨੋ ਬਹੁਤ ਬਹੁਤ ਧੰਵਾਦ ਗੁਰੂ ਕੀ ਸੰਗਤ ਦਾ ਮਮ ਪੁਰਖਾਂ ਦਾ ਹਮ ਰੁੱਲਤੇ ਫਿਰਤੇ ਕੋਈ ਬਾਤ ਨਾ ਪੁੱਛਦਾ ਜਿਤਰਾ ਕਿਤੇ ਸਰਦਾਰ ਹਰੀ ਸਿੰਘ ਨਲਵੇ ਦੇ ਕਰਤਵ ਵੇਖ ਕੇ ਨਾ ਮਹਾਰਾਜਾ ਰਣਜੀਤ ਸਿੰਘ ਨੂੰ ਜਫੀ ਪਾ ਲੈਂਦੇ ਆਪਣਾ ਕੈਂਠਾ ਵੀ ਦੇਤਾ ਇੰਨਾ ਪਿਆਰ ਕਰਿਆ ਕਰਦੇ ਸੀ ਜਰਨੈਲਾ ਨੂੰ ਤੇ ਮੈਂ ਉਹ ਸੁਣਾਉਣਾ ਸੀ ਸਵਾ ਨਹੀਂ ਕਿਉਂਕਿ ਸਵਾ ਘੰਟੇ ਦਾ ਇਤਿਹਾਸ ਬੜਾ ਨਵੇਕਲਾ ਪਰ ਸਮੇਂ ਦੀ ਆਪਾਂ ਨੂੰ ਸਾਰਿਆਂ ਨੂੰ ਕਦਰ ਕਿਉਂਕਿ ਇੱਥੇ ਗੋਦੀ ਮਾਨੀ ਸ਼ਹੀਦਾਂ ਦੀ ਆਓ ਇੱਕ ਸ਼ਬਦ ਮਾਂਪੁਰਖਾਂ ਦੇ ਪਿਆਰ ਦਾ ਪੜ ਕੇ ਫਤਿਹ ਬੁਲਾਈਏ ਗੱਜ ਕੇ ਬੋਲਿਓ ਸਾਰੇ ਕਿਉਂਕਿ ਸੱਚੀ ਗੱਲ ਜੇ ਸਤਗੁਰੂ ਮਹਾਰਾਜ ਮਾਂਪੁਰਖਾਂ ਨੂੰ ਤੰਦਰੁਸਤੀ ਬਖਸ਼ਣਾ ਕਿਉਂਕਿ ਬਾਗ ਦੇ ਮਾਲੀ ਦੇ ਸਿਰ ਤੇ ਬਾਗ ਸੋਹਣਾ ਲੱਗਦਾ ਤੇ ਸਤਗੁਰੂ ਦੇ ਪਿਆਰੇ ਮਾਂਪੁਰਖ ਬਾਬਾ ਸ਼ੰਦਰ ਸਿੰਘ ਸਾਹਿਬ ਜੀ ਸਾਰੇ ਰਾਗੀਆਂ ਢਾਡੀਆਂ ਕਥਾਵਾਚਕਾਂ ਨੂੰ ਆਪਣੇ ਸੀਨੇ ਨਾਲ ਲਾ ਲੈਂਦੇ ਆਖੋ ਸਤਨਾਮ ਆਮ ਕਈ ਵੀ ਰੀ ਨਾ ਮaaf ਕਰਿਓ ਕਿਤੇ ਜਾਈਏ ਕਈ ਦਾ ਨਾ ਬਾਬਾ ਜੀ ਨੂੰ ਮਿਲਣਾ ਦੁਪਹਿਰ ਲੱਗੀ 12 ਵਜੇ ਕਹਿੰਦੇ ਬਾਬਾ ਜੀ ਰਾਮ ਕਰਦੇ ਆਖੋ ਵੈਗਰ ਅਹੀਂ ਕਈ ਵੀ ਰਣ ਵਿਚਰਦੇ ਰਹੀਦਾ ਨਾ ਮੈਂ ਕਹਾ ਤੁਹਾਡੇ ਬਾਬੇ ਰਾਮ ਹੀ ਕਰੀ ਜਾਂਦੇ ਆ ਜੇ ਸਾਡੇ ਪਿਆਰਿਆਂ ਨੂੰ ਵੇਖ ਲਓ ਕਿਤੇ ਸੌਂਦੇ ਹੀ ਨਹੀਂ ਇਹ ਮੈਂ ਘਟਨਾ ਵੇਖੀ ਜਦੋਂ ਅਸੀਂ ਬਾਹਰ ਨਿਊਜ਼ੀਲੈਂਡ ਤੇ ਭਲੇਖੇ ਨਾ ਸਮਝਦੀ ਚੇਂਜਿੰਗ ਸੀ ਤੇ ਕੋਈ ਰੂਹ ਮਿਲ ਪਈ ਤੇ ਕਹਿੰਦੇ ਬਾਬਾ ਜੀ ਉਹਨਾਂ ਦਾ ਫਤੇ ਬੁਲਾ ਦਿਓ ਤੇ ਅਸੀਂ ਸਿੱਧਾ ਹੀ ਨਾਂ ਵੇਖਿਆ ਵੀ ਟਾਈਮ ਉਧਰ ਕਿੰਨਾ ਜੇ ਕਿੰਨਾ ਤੇ ਮਾਹਪੁਰਖਾਂ ਨੂੰ ਫੋਨ ਲਾਤਾ ਇਥੇ ਵਜੇ ਰਾਤ ਦੇ 12 ਆਖੋ ਸਤਨਾਮ ਤੇ ਮਾਹਪੁਰਖਾਂ ਆਪ ਹੀ ਫੋਨ ਚੁੱਕਿਆ ਫਤੇ ਬੁਲਾਈ ਤੇ ਪਤਾ ਲੱਗਾ ਵੀ ਟਾਈਮ ਇੰਨਾ ਤੇ ਮੈਂ ਕਿਹਾ ਬਾਬਾ ਜੀ ਓਹੋ ਤੁਸੀਂ ਤਾਂ ਅਮਰਤ ਵੇਲਾ ਜਾਗ ਪਏ ਤੇ ਮਾਹਪੁਰਖਾਂ ਦੇ ਮੁਖ ਚੋਂ ਨਿਕਲਿਆ ਸੀ ਗਿਆਨੀ ਜੀ ਤੁਹਾਡੇ ਨਾਲੋਂ ਨੀਂਦ ਚੰਗੀ ਆ। ਵੇਖੋ ਸਾਧੂ ਜੇ ਗੁਰੂ ਸਾਹਿਬ ਦਾ ਤਰਸ ਜੇ ਕਿਤੇ ਵੀ ਰੱਬ ਦੇ ਪਿਆਰੇ ਜਿਹੜੇ ਬੰਦਗੀ ਵਿੱਚ ਸਾਰਾ ਦਿਨ ਵੀ ਸਾਰੀ ਰਾਤ ਕਿਆ ਸਵਣਾ ਕਿਆ ਜਾਗਣਾ ਗੁਰਮੁਖਤੇ ਤੇ ਜਿਹੜੇ ਜਾ ਕੇ ਮਿਲ ਲੱਗਿਆ ਖਣ ਬਾਬਾ ਜੀ RAM ਕਰਦੇ ਦੁਪਹਿਰ ਦੇ 12 ਵਜੇ ਤੇ ਫਿਰ ਕਾਹਦੇ RAM ਆ। ਨਹੀਂ ਪਿਆਰਿਓ ਸੀਨੇ ਖਿੱਚ ਜਿਨ੍ਹਾਂ ਨੇ ਖਾਧੀ ਉਹ ਕਰ ਆਰਾਮ ਨਹੀਂ ਬੈੰਦੇ। ਨੇਹੋ ਵਾਲੇ ਨੈਣਾ ਦੀ ਨੀਂਦਰ ਦਿਨੇ ਰਾਤ ਪੈ ਆਓ ਸਾਰੀ ਸੰਗਤ ਸੀਸ ਦਿਓ ਇਥੋਂ ਦੀਆਂ ਜਿਤਨੀਆਂ ਵੀ ਬਰਕਤਾਂ ਬਖਸ਼ਿਸ਼ਾਂ ਮਾਣਦੇ ਆਪਾਂ ਬੇਅੰਤ ਭੁੱਲ ਆਉ ਜਾਂਦੀਆਂ ਏ ਤੇ ਆਪ ਸੰਗਤਾਂ ਬਖਸ਼ਣ ਜੋਗਾ ਆਓ ਸਾਰੀ ਸੰਗਤ ਮਾਂ ਪੁਰਖਾਂ ਦੇ ਪਿਆਰ ਚ ਬੋਲਿਏ ਜਿੰਨਾ ਪਿਆਰ ਇਸ ਧਰਤੀ ਮਾਝੇ ਦੀ ਨੂੰ ਵਿਦੇਸ਼ਾਂ ਤੱਕ ਵੀ ਮਾਂ ਪੁਰਖ ਵਰਤਾਉਂਦੇ ਐ ਸਾਰੀਆਂ ਸੰਗਤਾਂ ਲਾਈਵ ਵੇਖ ਰਹੀਆਂ ਹੋਣੀਆਂ ਆਉ ਕਿਰਪਾ ਕਰ ਦਿਓ ਵੀਰ ਆਤਮਾ ਸਿੰਘ ਜੀ ਦਾ ਧੰਨਵਾਦ ਕਿਉਂਕਿ ਇਹਨਾਂ ਦੀ ਵੀ ਪਿਛਲੀ ਭਗਤੀ ਕਹਿ ਲਓ ਆਪ ਹੀ ਦੱਸ ਰਹੇ ਵੀ 6 ਸਾਲ ਤੋਂ ਲੈ ਕੇ ਸਾਰਾ ਜੀਵਨ ਮਾਰੇ ਕਹਿੰਦੇ ਸਾਧ ਕੇ ਸੰਗ ਮੁਖ ਉਜਲੋਤ ਸਾਧ ਸੰਗ ਮਲ ਬਾਕੀ ਕਿੰਨੀਆਂ ਰੂਹਾਂ ਦਾ ਮੈਂ ਜ਼ਿਕਰ ਕਰਾਂ ਸਾਰਿਆਂ ਦਾ ਹੀ ਸਤਕਾਰ ਹੈ ਆਉ ਕਰਿਓ ਕਿਰਪਾ ਸਾਰੇ ਇੱਕ ਪਿਆਰ ਮਹਾਂਪੁਰਖਾਂ ਦਾ ਲੈ ਚਲੀਏ ਕੋਈ ਰਸਨਾ ਵਾਂਜੀ ਨਾ ਰਵੇ ਜੀ ਸਾਧੂ ਆnde ਨਾਮ ਜਪਾਂਦੇ ਬੇੜੇ ਤਾਰ ਜਾਂਦੇ ਨੇ ਸਾਧੂ ਆnde ਨਾਮ ਜਪਾਂਦੇ ਬੇੜੇ ਤਾਰ ਜਾਂਦੇ ਨੇ ਸਾਧੂ ਆnde ਨਾਮ ਜਪਾਂਦੇ ਬੇੜੇ ਤਾਰ ਜਾਂਦੇ ਨੇ ਪੜ ਲਓ ਪੜ ਲਓ ਵਿਰਲੇ ਜਾਗੀ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ ਵਿਰਲੇ ਜਾਗੀ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ ਵਿਰਲੇ ਵਾ ਵਾ ਦੁਨੀਆ ਏ ਰੋਂਦੀ ਫਿਰਦੀ ਦੁਨੀਆ ਏ ਰੋਂਦੀ ਫਿਰਦੀ ਦੁਨੀਆ ਰੋਂਦੀ ਫਿਰਦੀ ਦੁਨੀਆ ਏ ਰੋਂਦੀ ਫਿਰਦੀ ਸਾਧੂ ਗੱਲ ਲਾਉਂਦੇ ਨੇ ਬਖਸ਼ੀਆਂ ਰੂਹਾ ਵਾਲੇ ਸਾਧੂ ਗੱਲ ਲਾਉਂਦੇ ਨੇ ਬਖਸ਼ੀਆਂ ਰੂਹਾ ਵਾਲੇ ਸਾਧੂ ਕਰ ਲਾਉਂਦੇ ਨੇ ਬਖਸ਼ੀਆਂ ਰੂਹਾ ਵਾਲੇ ਸਾਧੂ ਕਰ ਲਾਉਂਦੇ ਨੇ ਬਖਸ਼ੀਆਂ ਰੂਹਾ ਵਾਲੇ ਵਿਰਲੇ ਜਾਗਿ ਆਉਂਦੇ ਨੇ ਬਖਸ਼ੀਆਂ ਰੂਹਾ ਵਾਲੇ ਵਿਰਲੇ ਜਾਗਿ ਆਉਂਦੇ ਨੇ ਬਖਸ਼ੀਆਂ ਰੂਹਾ ਵਾਲੇ ਵਿਰਲੇ ਵਿਰਲੇ ਜਾਗਿਉਂਦੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ